ਇਹ ਮੇਰੀਆਂ ਮਾਤਾਵਾਂ ਖੜੀਆਂ, ਇਹਨਾਂ ਦੇ ਕਾਰਡ ਅੱਜ ਬਣਾਏ ਆ।
ਅੱਜ ਬਣਾਏ ਗਏ ਆ ਜੀ।
ਹਾਂਜੀ
ਆ ਖੜੇ ਆ ਤੁਹਾਡੇ ਸਾਹਮਣੇ, ਲਾਈਵ ਤਸਵੀਰਾਂ ਦਿਖਾ ਰਹੇ ਆ ਆਪਾਂ, ਤੁਹਾਨੂੰ ਦਿਖਾ ਦਿੰਦੇ ਆ। ਤੁਹਾਡਾ ਕਾਰਡ ਬਣਿਆ ਜੀ, ਆਹ ਦੇਖ ਲਓ ਜੀ, ਇਹ ਸ਼ੁਰੂਆਤ ਹੋ ਚੁੱਕੀ ਹੈ। ਇਹਨਾਂ ਦੇ ਕਾਰਡ ਬਣੇ ਆ ਜੀ। ਦਸ ਲੱਖ ਰੁਪਏ ਦਾ ਜਿਹੜਾ ਇਲਾਜ ਹੈਗਾ ਇਸ ਕਾਰਡ ਤੇ, ਪ੍ਰਾਈਵੇਟ ਹਸਪੀਟਲ ਚਲੇ ਜਾਓ, ਸਰਕਾਰੀ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਇਸ ਕਾਰਡ ਤੇ ਦਸ ਲੱਖ ਰੁਪਏ ਦਾ ਇਲਾਜ ਹੋਏਗਾ।
ਹਾਂਜੀ ਹਾਂ, ਕਿਸੇ ਵੀ ਹਸਪੀਟਲ ਜਾ ਸਕਦਾ ਜੀ।
ਤੇ ਸਿਆਲੂ ਸਾਹਿਬ, ਪਹਿਲਾਂ ਜਿਹੜੇ ਗਰੀਬ ਲੋਕ ਸੀਗੇ, ਹੁਣ ਆਪਾਂ ਜਿਹੜਾ ਰਾਮਪੁਰ ਦੀ ਆਪਾਂ ਵੀਡੀਓ ਪਾ ਰਹੇ ਆ, ਉਹ ਬਾਈ ਪੈਸੇ ਪੱਖੋਂ ਹੀ ਆਪਣਾ ਇਲਾਜ ਨਹੀਂ ਕਰਵਾ ਸਕਿਆ ਜੀ, ਹੁਣ ਇਲਾਜ ਹੋਏਗਾ ਜੀ ਉਹਦਾ?
ਹਾਂਜੀ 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 ਹਾਂ, ਬਿਲਕੁਲ। ਦੇਖੋ ਜੀ, ਬਹੁਤ ਪਰਿਵਾਰ ਇਹੋ ਜਿਹੇ ਆ, ਪਹਿਲਾਂ ਆਪਾਂ ਦੇਖਿਆ ਵੀ ਜਿਹੜੇ ਬਜ਼ੁਰਗ ਸੀਗੇ ਜੀ, ਉਹ ਪੈਸੇ ਇਲਾਜ ਨਾ ਹੋਣ ਕਾਰਨ ਉਹ ਮੰਜੇ ਨਾਲ ਜੁੜ ਗਏ ਸੀਗੇ, ਮੰਜੇ ਨਾਲ ਜੁੜੇ ਰਹੇ, ਆਪਾਂ ਦੇਖਦੇ ਵੀ ਰਹੇ ਆ।
ਹੂੰ ਮੰਜੇ ਨਾਲ ਜੁੜ ਗਏ
ਜੇ ਕਿਸੇ ਗਰੀਬ ਪਰਿਵਾਰ ਨੇ ਉਹਦਾ ਇਲਾਜ ਕਰਤਿਆ, ਇੱਕ ਬੰਦੇ ਦਾ ਇਲਾਜ ਕਰਾ ਕੇ ਸਾਰਾ ਪਰਿਵਾਰ ਬਿਮਾਰ ਹੋ ਗਿਆ ਆਰਥਿਕ ਪੱਖੋਂ,
ਆਰਥਿਕ ਪੱਖੋਂ ਜੀ, ਪੈਸੇ ਪੱਖੋਂ ਮਤਲਬ ਕਿ ਕਮਜ਼ੋਰ ਹੋ ਜਾਂਦਾ ਸੀਗਾ।
ਪੈਸੇ ਪੱਖੋਂ ਕਮਜ਼ੋਰ ਹੋ ਗਿਆ। ਹਾਂਜੀ ਹਾਂ। ਹੁਣ
ਤੇ ਮਾਨ ਸਾਹਿਬ ਕਹਿ ਰਹੇ ਸੀਗੇ ਜੀ, ਆਪਾਂ ਵੀਡੀਓ ਵੀ ਚਲਾਈ ਹੋਈ ਹੈ, ਕਿ ਮੈਂ ਐਸੇ ਬਹੁਤ ਪਰਿਵਾਰ ਦੇਖੇ ਹੈ ਜਿਹੜੇ ਬਿਨਾਂ ਇਲਾਜ ਤੋਂ ਮਰ ਚੁੱਕੇ ਹੈ। ਉਹਨਾਂ ਨੇ ਖੁਦ ਆਪਣੇ ਮੂੰਹੋਂ ਕਿਹਾ ਕਿ ਮੇਰਾ ਇਲਾਜ ਨਾ ਕਰਵਾਇਓ ਕਿਉਂਕਿ ਮੇਰਾ ਜਿਹੜਾ ਘਰ ਹੈਗਾ ਉਹ ਕਰਜ਼ਾਈ ਹੋ ਜਾਏਗਾ। ਕਿਉਂ ਸਰਪੰਚ ਸਾਹਿਬ?
ਕਿਉਂਕਿ ਜਿਹੜੇ ਛੋਟੇ ਜ਼ਿਮੀਂਦਾਰ ਹੈ, ਚਾਹੇ ਕੋਈ ਮਜ਼ਦੂਰ ਵੀਰ ਹੈ, ਉਹ ਆਪਣੇ ਗੁਜ਼ਾਰੇ ਜੋਗਾ ਲੋੜ ਲੋੜ ਜੋਗੇ, ਉਹ ਗੁਜ਼ਾਰੇ ਜੋਗੇ ਪੈਸੇ ਹੁੰਦੇ ਹੈ। ਉਹ ਇਲਾਜ ਇੰਨੇ ਮਹਿੰਗੇ ਹੋ ਚੱਲੇ ਹੈ।
ਮਹਿੰਗੇ ਹੋ ਗਏ।
ਇਹ ਤਾਂ ਹੁਣ ਸਰਕਾਰ ਆਈ ਹੈ, ਕਿਉਂਕਿ ਸਰਕਾਰੀ ਹੋਸਪਿਟਲਾਂ 'ਚ ਵੀ ਇਲਾਜ ਹੋਣ ਲੱਗੇ ਆ, ਵਧੀਆ ਟਰੀਟਮੈਂਟ ਹੋਣ ਲੱਗਿਆ, ਮੁਹੱਲਾ ਕਲੀਨਿਕ ਬਣਾਏ ਗਏ ਹੈ।
ਹਾਂਜੀ।
ਪਹਿਲੀ ਵਾਰੀ ਹੋਇਆ ਕਿ ਐਡੀ ਤਾਦਾਦ ਵਿੱਚ ਮੁਹੱਲਾ ਕਲੀਨਿਕਾਂ 'ਚ ਇਲਾਜ ਹੋਣ ਲੱਗਿਆ। ਅਤੇ ਮੈਨੂੰ ਲੱਗਦਾ ਪਿਛਲੇ ਸੱਤਰ ਸਾਲ 'ਚ ਸਾਢੇ ਚਾਰ ਸੌ ਜਿਹੜੀਆਂ ਡਿਸਪੈਂਸਰੀਆਂ ਕੁੱਲ ਬਣਾਈਆਂ ਸੀਗੀਆਂ ਜੀ, ਇਹਨਾਂ ਨੇ ਹੁਣੀ ਬਾਰਾਂ ਤੇਰਾਂ ਸੌ ਦੇ ਲਗਭਗ ਡਿਸਪੈਂਸਰੀ ਆਪਣੀ ਸਰਕਾਰ ਮੁਹੱਲਾ ਕਲੀਨਿਕ ਬਣਾ ਤੇ ਜੀ ਚਾਰ ਸਾਲ 'ਚ।
ਹੂੰ ਪੰਜਾਬ ਆਪਣਾ ਪਹਿਲਾ ਸੂਬਾ ਬਣ ਗਿਆ ਜਿਹੜਾ ਕਿ ਦਸ ਲੱਖ ਰੁਪਏ ਦਾ ਇਲਾਜ ਕਰਾ ਰਿਹਾ ਹੈ ਜੀ।
ਪਹਿਲਾ ਸੂਬਾ ਇਕੱਲੇ ਇੰਡੀਆ 'ਚ ਨਹੀਂ ਜੀ, ਇਹ ਪੂਰੇ ਵਰਲਡ ਵਾਈਡ ਇਹੋ ਜਿਹਾ ਕਦੇ ਸਕੀਮ ਨਹੀਂ ਆਈ ਹੈਗੀ।
ਹਾਂਜੀ।
ਇਹ ਪਹਿਲਾ ਹੀ ਸੂਬਾ ਜਿਹਦੇ 'ਚ ਇਹੋ ਜਿਹਾ ਵਧੀਆ ਮਤਲਬ ਉਪਰਾਲਾ ਹੋਇਆ, ਮਾਨ ਸਾਹਿਬ ਵੱਲੋਂ ਹੋਇਆ, ਕਿਉਂਕਿ ਮਾਨ ਸਾਹਿਬ ਇੱਕ ਛੋਟੇ ਪਰਿਵਾਰ ਤੋਂ ਆਪ ਉੱਠ ਕੇ ਗਏ ਆ, ਉਹਨਾਂ ਨੂੰ ਸਾਰੀਆਂ ਜਿੰਨੀ ਲੋੜਾਂ ਪਰਿਵਾਰਾਂ ਦੀ ਹੈਗੀਆਂ ਅਤੇ ਹਾਂਜੀ ਹਾਂਜੀ, ਬੁਨਿਆਦੀ ਲੋੜਾਂ ਜਿੰਨੀਆਂ ਵੀ, ਕਿਉਂਕਿ ਜ਼ਮੀਨੀ ਪੱਧਰ 'ਤੇ ਜੋ ਲੋੜ ਲੋੜ ਹੈ, ਜੋ ਚਾਹੀਦਾ ਹੈਗਾ, ਉਹਨਾਂ ਨੂੰ ਚੰਗੀ ਭਲੀ ਭਾਂਤੀ ਪਤਾ।
ਮਾਨ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਹੈ ਜੀ, ਦੇਖੋ ਸਭ ਬਾਰੇ ਪਤਾ ਹੈ ਜੀ।
ਉਹਨਾਂ ਨੂੰ ਪਤਾ ਸੀ ਵੀ ਇਹ ਕੰਮ ਜ਼ਰੂਰੀ ਨੇ। ਇਹੀ ਆਪਾਂ ਮਤਲਬ ਕਹਿ ਕੇ ਆਏ ਸੀ ਵੀ ਸਿਹਤ ਅਤੇ ਇੱਕ ਐਜੂਕੇਸ਼ਨ, ਹਾਂਜੀ, ਇਹਦੇ ਕਰਕੇ ਹੀ ਲੋਕਾਂ ਨੇ ਸਰਕਾਰ ਬਣਾਈ ਸੀ।
ਜੀ, ਐਜੂਕੇਸ਼ਨ ਜੀ।
ਇਹ ਇਹਦੇ 'ਚ ਆਪਣਾ ਸੂਬਾ ਪਹਿਲੇ ਨੰਬਰ 'ਤੇ ਹੋਣਾ ਜੀ, ਅਤੇ ਤਾਂ ਹੀ ਡਿਵੈਲਪਮੈਂਟ ਹੋਣੀ ਹੈ। ਕਿਉਂਕਿ
ਅੱਛਾ, ਇਲਾਕਾ ਨਿਵਾਸੀਆਂ ਨੂੰ ਹੁਣ ਕੀ ਅਪੀਲ ਕਰਨਾ ਚਾਹੋਗੇ ਇਸ ਕਾਰਡ ਬਾਰੇ ਜੀ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਜੀ, ਵੱਧ ਚੜ੍ਹ ਕੇ ਤੁਸੀਂ ਆਪਣੇ ਪਿੰਡਾਂ 'ਚ ਇਹ ਪਿੰਡ ਵਾਈਜ਼ ਇਹ ਅਪਾਇੰਟਮੈਂਟਾਂ ਜਾਣੀਆਂ ਹੈਗੀਆਂ ਅਤੇ ਸੀ ਐਸ ਸੀ ਸੈਂਟਰ ਜਿਹੜੇ ਆਪਣੇ ਪਿੰਡਾਂ 'ਚ ਸੇਵਾ ਕੇਂਦਰ ਹੈ, ਹਾਂਜੀ ਹਾਂ, ਉਹਨਾਂ 'ਚ ਇਹ ਕਾਰਡ ਬਣਨੇ ਹੈ।
ਜੀ। ਹੈਗੇ ਆ ਜੀ, ਹਾਂਜੀ। ਠੀਕ ਹੈ ਜੀ। ਇਹਦੇ ਵਾਸਤੇ ਕਿਸ ਕਿਸ ਚੀਜ਼ ਦੀ ਲੋੜ ਪਏਗੀ ਜੀ?
ਕੋਈ ਕਿਸੇ ਇਹ ਸਿਰਫ ਵੋਟਰ ਕਾਰਡ ਦੀ ਲੋੜ ਹੈ ਜੀ, ਵੋਟਰ ਕਾਰਡ ਅਤੇ ਆਧਾਰ ਕਾਰਡ ਦੀ।
ਜੀ ਹਾਂਜੀ।
ਵੋਟ ਹੋਣੀ, ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ ਉਹਦੀ ਵੋਟ ਹੋਣੀ ਜ਼ਰੂਰੀ ਹੈ।
ਜੀ ਜੀ
ਅਠਾਰਾਂ ਸਾਲ ਤੋਂ ਥੱਲੇ ਵਾਲੇ ਉਹ ਮਾਂ ਬਾਪ ਦੇ ਨਾਲ ਮਾਈਨਰ ਉਹਦੇ 'ਚ ਐਡ ਹੋ ਜਾਣੇ ਹੈ, ਜਿੰਨੇ ਵੀ ਫੈਮਿਲੀ ਮੈਂਬਰ ਹੈ ਟੋਟਲ ਐਡ ਹੋ ਜਾਣੇ ਹੈ।
ਜੀ।
ਇਹਦੇ 'ਚ ਕੋਈ ਫਾਲਤੂ ਕ੍ਰਾਈਟੀਰੀਆ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕੰਮ ਹੋਣਾ। ਕੋਈ ਪਾਰਟੀ, ਹਾਂਜੀ, ਹਰ ਇੱਕ ਪਰਿਵਾਰ 'ਚ ਕਾਰਡ ਬਣਨੇ ਇਹ।
ਹਰੇਕ ਦਾ ਕਾਰਡ ਬਣੇਗਾ ਜੀ? ਜੀ।
ਕੋਈ ਮਜ਼ਦੂਰ ਹੈ, ਕੋਈ ਕਿਸਾਨ ਹੈ, ਕੋਈ ਵੀ ਅਮੀਰ ਗਰੀਬ, ਕੋਈ ਇਹੋ ਜਿਹਾ ਕ੍ਰਾਈਟੀਰੀਆ ਨਹੀਂ ਹੈ ਵੀ ਹਾਂ ਕੋਈ ਬੀ ਪੀ ਐਲ ਪਰਿਵਾਰ ਚਾਹੀਦਾ, ਇਹ ਚਾਹੀਦਾ ਉਹ। ਹਰ ਇੱਕ ਬੰਦਾ ਇਸ ਇਲਾਜ ਦਾ ਉਹ ਲੈ ਸਕਦਾ ਜੀ।
ਜੀ ਜੀ।
ਹਾਂਜੀ।
ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਜੀ। ਤੁਹਾਡਾ ਕਾਰਡ ਬਣਿਆ ਜੀ, ਕੀ ਕਹਿਣਾ ਚਾਹੋਗੇ?
ਵਧੀਆ ਜੀ ਬਹੁਤ।
ਹਾਂਜੀ, ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈਗਾ, ਦਸ ਲੱਖ ਰੁਪਏ ਦਾ ਇਸ ਕਾਰਡ ਦੇ ਤੁਸੀਂ ਇਲਾਜ ਕਰਾ ਸਕਦੇ। ਪਰਮਾਤਮਾ ਨਾ ਕਰੇ ਕੁਝ ਹੋ ਜੇ, ਦਸ ਲੱਖ ਰੁਪਏ ਦਾ ਤੁਸੀਂ ਇਲਾਜ ਕਰਾ ਸਕਦੇ ਹੋ। ਮਾਨ ਸਾਹਿਬ ਲਈ ਕੀ ਕਹਿਣਾ ਚਾਹੋਗੇ?
Thank you.
Thank you ਜੀ। ਹਾਂਜੀ, ਤੁਸੀਂ ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਦਸ ਲੱਖ ਰੁਪਏ ਦਾ?
ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ ਜੀ।
ਧੰਨਵਾਦ ਕਰਨਾ ਚਾਹੋਗੇ, ਧੰਨਵਾਦ।
ਲਾਖਾ ਜੀ ਖੜੇ ਆ ਕਿਸਾਨ ਯੂਨੀਅਨ, ਇਹਨਾਂ ਤੋਂ ਵੀ ਆਪਾਂ ਪੁੱਛੀਏ ਵੀ ਹਾਂ।
ਹਾਂਜੀ ਹਾਂਜੀ, ਤੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜੇ ਇਸ ਤਰ੍ਹਾਂ ਦੀ ਸਹੂਲਤ ਲੋਕਾਂ ਨੂੰ ਮਿਲ ਜਾਂਦੀ ਹੈ, ਜਿਹੜੇ ਇਲਾਜ ਪੱਖੋਂ ਹੀ ਆਪਣੀ ਉਮਰ ਨਹੀਂ ਭੋਗ ਸਕਦੇ, ਚਲੇ ਜਾਂਦੇ ਆ, ਮਹਿੰਗੇ ਇਲਾਜ ਬਹੁਤ ਹੈ।
ਜੀ ਜੀ।
ਇਸ ਤਰ੍ਹਾਂ ਦੀ ਸਰਕਾਰ ਜੋ ਸਹੂਲਤ ਦੇ ਰਹੀ ਹੈ, ਕੋਈ ਵਿਤਕਰੇਬਾਜ਼ੀ ਨਹੀਂ, ਸਾਰਿਆਂ ਦੇ ਬਰਾਬਰ, ਕਿਸੇ ਵੀ ਪਾਰਟੀ ਦਾ, ਕਿਸੇ ਵੀ ਮਤਲਬ ਉਹਦੇ 'ਚ ਵਰਗ 'ਚ ਆਉਂਦਾ।
ਹਾਂਜੀ।
ਜੇ ਇਸ ਤਰ੍ਹਾਂ ਦੀ ਸਹੂਲਤ ਮਿਲਦੀ ਹੈ ਸਰਕਾਰ ਵੱਲੋਂ ਤਾਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਬਿਮਾਰੀਆਂ ਬੜੀਆਂ ਭਿਆਨਕ ਤੇ ਭਿਆਨਕ ਜਿਹੜੀ ਹੈ, ਅਸੀਂ ਹੁਣ ਖਾਦ ਖੁਰਾਕ ਖਾ ਖਾ ਰਹੇ ਹਾਂ ਨਾ, ਉਹਦੇ ਨਾਲ ਕੋਈ ਪਤਾ ਨਹੀਂ ਕਦ ਬੰਦੇ ਨੂੰ ਕਿਸੇ ਕਿਸ ਤਰ੍ਹਾਂ ਦੀ ਬਿਮਾਰੀ ਲੱਗੇਗੀ।
ਵਧੀਆ ਉਪਰਾਲਾ। ਹਾਂਜੀ ਹਾਂਜੀ। ਹਾਂਜੀ।
ਜੇ ਉਹਨੂੰ ਇਸ ਤਰ੍ਹਾਂ ਦੀ ਸਹੂਲਤ ਸਰਕਾਰ ਵੱਲੋਂ ਮਿਲ ਮਿਲਦੀ ਹੈ ਤਾਂ ਇਹ ਜੀ ਆਇਆਂ ਨੂੰ, ਬਹੁਤ ਵਧੀਆ ਉਪਰਾਲਾ ਸਰਕਾਰ ਦਾ।
ਜਿਹੜੀ ਗੰਭੀਰ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਤੇ ਨਾ ਨਾ ਕਰਦੇ ਪੰਜ ਸੱਤ ਦਸ ਲੱਖ ਰੁਪਇਆ ਲੱਗ ਜਾਂਦਾ ਹੈ ਜੀ, ਹੈ ਨਾ ਜੀ?
ਹਾਂਜੀ ਹਾਂਜੀ
ਤੇ ਇਸ ਕਾਰਡ ਦੇ ਵਿੱਚ ਹਰ ਇੱਕ ਬਿਮਾਰੀ ਕਵਰ ਹੋਏਗੀ ਜੀ, ਇਹ ਤੁਸੀਂ ਮਤਲਬ ਕਿ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ।
ਜੀ ਜੀ।
ਲੇਕਿਨ ਦਸ ਲੱਖ ਦੀ ਵੀ ਅਮਾਉਂਟ ਕਾਫੀ ਹੁੰਦੀ ਹੈ, ਉਹਦੇ ਉਹਦੇ ਨਾਲ ਤੁਸੀਂ ਕਾਫੀ ਕੁਛ ਕਵਰ ਕਰ ਸਕਦੇ ਹੈ ਕਿ ਇਹ ਬਹੁਤ ਜ਼ਰੂਰੀ ਸੀਗਾ ਲੋਕਾਂ ਵਾਸਤੇ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ।
ਬਹੁਤ ਹੁੰਦੀ ਹੈ ਜੀ। ਹਾਂਜੀ। ਜੀ ਜੀ। ਜੀ ਜੀ ਜੀ, thank you, ਧੰਨਵਾਦ ਜੀ।
ਅਤੇ ਇਹ ਕਾਰਡ ਜੇ ਅੱਜ ਆਪਾਂ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਮੈਸੇਜ ਫੋਨ 'ਤੇ ਆ ਜਾਣਾ ਜੀ।
ਹਾਂਜੀ। ਜੀ।
ਅੱਜ ਤੋਂ ਹੀ ਬੰਦਾ ਇਲਾਜ ਕਰਾਉਣ ਲਈ ਐਲੀਜੀਬਲ ਹੈ।
ਜੀ ਜੀ, ਠੀਕ ਹੈ ਜੀ।
ਆਹ ਆਪਣੇ ਅੱਜ ਇਹਨਾਂ ਦੇ ਛੇ ਨੰਬਰ ਵਾਰਡ 'ਚ ਇਹਨਾਂ ਨੇ ਵੀ ਕੰਮ ਸ਼ੁਰੂ ਕਰਿਆ।
ਜੀ ਜੀ।
ਛੇ ਨੰਬਰ ਵਾਰਡ ਦੇ ਪੰਜਾਹ ਸਲਿੱਪਾਂ ਕੱਟੀਆਂ ਇਹਨਾਂ ਨੇ, ਉਹ ਵੀ ਲਾਭਪਾਤਰੀ ਹੈਗੇ ਆ, ਅੱਜ ਕਾਰਡ ਬਣ ਜਾਣੇ ਆ।
ਠੀਕ ਹੈ ਜੀ।
ਕੋਈ ਵੀ ਲੱਗਦਾ ਆਪਾਂ ਨੂੰ।
ਠੀਕ ਹੈ ਜੀ। ਪਹਿਲੇ ਦਿਨ ਤੋਂ ਹੀ ਮਤਲਬ ਕਿ ਜਦੋਂ ਕਾਰਡ ਬਣ ਗਿਆ ਪਹਿਲੇ ਦਿਨ ਤੋਂ ਹੀ ਇਲਾਜ ਕਰਾ ਸਕਦੇ ਆ ਜੀ।
ਜੀ ਜੀ, ਹਾਂਜੀ ਹਾਂਜੀ ਹਾਂ। ਪੰਜਾਬ ਸਰਕਾਰ ਨੇ ਜੀ ਆਲਰੇਡੀ ਜਿਹੜੀ ਫਰਮ ਹੈਗੀ ਹੈ, ਇੰਸ਼ੋਰੈਂਸ ਫਰਮ ਹੈ, ਉਹਦੇ ਖਾਤੇ 'ਚ ਐਡਵਾਂਸ ਪਾ ਦਿੱਤਾ ਵੀ ਇਹ ਨਹੀਂ ਹੈਗਾ ਵੀ ਜਿਹੜੇ ਹੋਸਪਿਟਲ ਹੈ ਉਹਨਾਂ ਨੂੰ ਵੀ ਕੋਈ ਇਹੋ ਜਿਹੀ ਵੈਰੀ ਕਰਨ ਦੀ ਲੋੜ ਨਹੀਂ ਪੈਸੇ, ਕਿਉਂਕਿ ਪਹਿਲਾਂ ਲੇਟ ਹੁੰਦੇ, ਟਾਈਮ ਬਾਉਂਡ ਹੈ ਜੀ, ਪੰਦਰਾਂ ਦਿਨ 'ਚ ਉਹਨਾਂ ਨੂੰ ਪੈਸੇ ਮਿਲਣੇ ਹੀ ਮਿਲਣੇ ਆ ਜੇ।
ਪਾ ਦਿੱਤਾ ਜੀ, ਠੀਕ ਹੈ ਜੀ। ਠੀਕ ਹੈ ਜੀ। ਮਿਲਨੇ ਮਿਲ ਠੀਕ ਹੈ ਜੀ, thank you, ਧੰਨਵਾਦ ਜੀ।
ਹਾਂਜੀ ਹਾਂਜੀ, ਗੁਰਾਇਆ ਸਾਹਿਬ ਨੂੰ ਪਤਾ ਹੀ ਹੈ, ਇਹਨਾਂ ਨੇ ਅੱਜ ਬਣਾਏ।
ਠੀਕ ਹੈ, ਧੰਨਵਾਦ ਜੀ। ਤੇ ਅ, ਭਗਵੰਤ ਮਾਨ ਸਰਕਾਰ ਦਾ ਦੋਸਤੋ ਬਹੁਤ ਵੱਡਾ ਇਹ ਉਪਰਾਲਾ ਹੈਗਾ ਜੀ, ਦਸ ਲੱਖ ਰੁਪਏ ਦਾ ਇਲਾਜ ਫ੍ਰੀ ਹੋਏਗਾ। ਅਸੀਂ ਵੀ ਇਸ ਚੀਜ਼ ਦੀ ਤਾਰੀਫ ਕਰਦੇ ਹਾਂ ਦੋਸਤੋ। ਮਾਨ ਸਾਹਿਬ ਨੇ ਇੱਕ ਛੋਟੇ ਤੋਂ ਲੈ ਕੇ ਅਮੀਰ ਤੱਕ ਦਾ ਵੀ ਦੇਖੋ ਸੋਚਿਆ। ਪਹਿਲਾਂ ਛੇ ਸੌ ਯੂਨਿਟ ਬਿਜਲੀ ਹਰ ਇੱਕ ਨੂੰ ਮਿਲਦੀ ਪਈ ਹੈ, ਦਸ ਲੱਖ ਰੁਪਏ ਦਾ ਇਲਾਜ ਹਰ ਇੱਕ ਦਾ ਹੋਏਗਾ, ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ। ਜਿਹੜੇ ਆਪਣੇ ਗਰੀਬ ਲੋਕ ਸੀ, ਉਹ ਗੰਭੀਰ ਬਿਮਾਰੀ ਤੋਂ ਜੇ ਗ੍ਰਸਤ ਹੋ ਜਾਂਦੇ ਸੀ, ਉਹ ਕਹਿ ਦਿੰਦੇ ਸੀ ਕਿ ਸਾਡਾ ਇਲਾਜ ਨਾ ਕਰਾਇਓ, ਪਰ ਹੁਣ ਐਸਾ ਨਹੀਂ ਹੋਏਗਾ ਜੀ। ਦਸ ਲੱਖ ਰੁਪਏ ਦਾ ਇਲਾਜ ਪ੍ਰਾਈਵੇਟ ਹਸਪੀਟਲ ਦੇ ਵਿੱਚ ਵੀ ਤੁਸੀਂ ਇਲਾਜ ਲੋ ਜੀ। ਆਹ ਦਸ ਲੱਖ ਦਾ ਜਿਹੜਾ ਕਾਰਡ ਹੈਗਾ, ਦੇਖੋ, ਇਹ ਪਹਿਲਾ ਕਾਰਡ ਆ ਬਣ ਗਿਆ ਜੀ। ਦੇਖੋ, ਇਹ ਬਾਈ ਨੇ ਕੱਢਿਆ ਜੀ। ਕੀ ਨਾਮ ਹੈ ਜੀ? ਕੀ ਨਾਮ ਹੈ ਇਹਨਾਂ ਦਾ? ਰਜੀਆ। ਹਾਂ, ਆਹ ਦੇਖੋ ਜੀ, ਵਾਰਡ ਨੰਬਰ ਇੱਕ ਤੋਂ ਇਹ ਇਹ ਕਾਰਡ ਬਣ ਗਏ। ਦੇਖੋ, ਐਦਾਂ ਇਹ ਕਾਰਡ ਬਣਾਉਂਦੇ ਪਏ ਆ ਬੀਡੀਪੀਓ ਦਫ਼ਤਰ ਘਨੌਰ ਦੇ ਵਿੱਚ।